ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਇੰਸਟਾਗ੍ਰਾਮ ਜਾਂ ਫੇਸਬੁੱਕ ਪੇਜ ਤੇ ਦੇਖ ਰਹੇ ਨੇ, ਉਹ ਆਪਣਾ ਪੇਜ ਨੂੰ ਫੋਲੋ ਕਰ ਲਿਓ। ਸੋ ਅੱਜ ਆਪਾਂ ਤੁਹਾਡੇ ਵਾਸਤੇ ਦੋ ਦਸੰਬਰ ਨੂੰ ਪਲੂਣ ਬੱਸੀ ਦੋ ਦੰਦ ਲੈ ਕੇ ਆਏ ਆ। ਸਾਰਾ ਦਾ ਰਿਕਾਰਡ ਆ, ਇਹ ਆਪ ਕਿਹੜੇ ਸੀਮਨ ਦੀ ਆ, ਇਹਦੀ ਮਾਂ ਕਿਹੜੇ ਸੀਮਨ ਦੀ ਆ ਤੇ ਅੱਗੇ ਕਿਹੜੇ ਸੀਮਨ ਤੋਂ ਇਹ ਪ੍ਰੈਗਨੈਂਟ ਆ, ਸਾਰਾ ਰਿਕਾਰਡ ਇਹਦਾ ਆਪਾਂ ਨੂੰ ਲਿਖਤੀ ਰੂਪ ਦੇ ਵਿੱਚ ਮਿਲ ਜੂਗਾ। Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਸੋ ਦੋ ਦਸੰਬਰ ਨੂੰ ਤੁਸੀਂ ਬੱਸੀ ਜਿਹੜੀ ਸਕਰੀਨ ਤੇ ਦੇਖ ਰਹੇ ਹੋ, ਪਹਿਲਾ ਸੂਆ ਸੂਰੀ ਆ, ਮੂੰਹੋਂ ਦੋ ਦੰਦ ਆ ਇਹਦੇ ਨਾਲ। ਹਜੇ ਦੇ ਦਸ ਦਿਨ ਬਾਕੀ ਆ ਸੂਣ ਦੇ। ਲੇਵੇ ਲੂਵੇ ਦੀ ਤਿਆਰੀ ਸੋਹਣੀ ਕਰਦੀ ਆ ਰਹੀ ਆ ਬੱਚੀ, ਦੇਖ ਸਕਦੇ ਹੋ ਤੁਸੀਂ, ਪੂਰਾ ਫਿਟਿੰਗ ਵਾਲਾ ਹਵਾਨਾ ਤਿਆਰ ਕਰਦੀ ਆਉਂਦੀ ਆ। ਬਾਕੀ ਬੱਚੀ ਦੀ ਹਾਈਟ ਲੈਂਥ ਆ ਜਿਹੜੀ, ਉਹ ਫੁੱਲ ਹਾਈਟ ਲੈਂਥ ਆ। ਫੇਸ ਕੁਆਲਿਟੀ ਚੈੱਕ ਕਰਾ ਦਿੰਦੇ ਆਪਾਂ ਤੁਹਾਨੂੰ। ਤੁਸੀਂ ਦੇਖ ਸਕਦੇ ਹੋ ਬੱਚੀ ਦੀ ਫੇਸ ਕੁਆਲਿਟੀ, ਟੌਪ ਦੀ ਬਰੀਡ ਜਿਹਨੂੰ ਆਪਾਂ ਕਹਿੰਦੇ ਆ, ਡਾਇਮੰਡ ਪੀਸ ਹੀ ਆ। ਜਿਹੜੇ ਮੇਰੇ ਵੀਰ ਨੇ ਫਾਰਮ ਦੀ ਸਟਾਰਟਿੰਗ ਕਰਨੀ ਆ, ਉਹਦੇ ਲਈ ਬਹੁਤ ਸੁਨਹਿਰੀ ਮੌਕਾ ਹੈਗਾ। ਆਪਣੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਬੱਸੀ ਨੂੰ ਖਰੀਦ ਸਕਦੇ ਹੋ ਤੁਸੀਂ। ਸੋ ਤੁਹਾਨੂੰ ਤੋਰ ਕੇ ਦਿਖਾਵਾਂਗੇ। ਸੋ ਬੱਸੀ ਦੀ ਬਿਊਟੀ ਚੈੱਕ ਕਰਿਓ, ਨਗੀਨਾ ਹੀ ਆ। ਦੇਖੋ ਬੱਚੀ ਟੌਪ ਦਾ ਬੱਚਾ ਹੈਗਾ, ਦੋ ਦੰਦ ਮੂੰਹੋਂ ਆ, ਪਹਿਲਾ ਸੂਆ ਸੂਰੀ ਆ। ਜਿਹੜਾ ਮਾਂ ਦਾ ਮਿਲਕ ਰਿਕਾਰਡ ਆ, ਉਹ ਚਾਲੀ ਤੋਂ ਲੈ ਕੇ ਪੰਤਾਲੀ ਲੀਟਰ ਤੱਕ ਆਪਾਂ ਨੂੰ ਦੱਸਿਆਗਾ ਮਾਲਕਾਂ ਨੇ। ਜਿਹੜੇ ਫਾਰਮ 'ਚੋਂ ਆਪਾਂ ਪਰਚੇਜ ਕਰੀ ਆ, ਚਾਲੀ ਤੋਂ ਲੈ ਕੇ ਪੰਤਾਲੀ ਲੀਟਰ ਤੱਕ ਦਾ ਇਹਦਾ ਮਿਲਕ ਰਿਕਾਰਡ ਆ। ਸੋ ਸਕਰੀਨ ਤੇ ਤੁਸੀਂ ਬੱਸੀ ਦੇਖ ਰਹੇ ਹੋ, ਪਹਿਲਾ ਸੂਆ ਤੋਰ ਕੇ ਦਿਖਾਉਣਾ, ਤੋਰ ਪੁੱਤ। ਸੋ ਤੁਰਦੀ ਬੱਸੀ ਦਾ ਇੱਕ ਵਾਰੀ ਲੇਵਾ ਦੇਖੋ, ਸਵੈਲਿੰਗ ਪਾਉਣ ਲੱਗੀ ਬੱਸੀ। ਦਸ ਦਿਨ ਆਪਾਂ ਨੂੰ ਡੇਟ ਮੁਤਾਬਕ ਇਹਦੇ ਪੈਂਡਿੰਗ ਨੇ, ਬਾਰਾਂ ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਨੇ। ਅੱਜ ਦੋ ਦਸੰਬਰ ਨੂੰ ਆਪਾਂ ਵੀਡੀਓ ਆਪਣੇ ਫਾਰਮ ਤੋਂ ਕਵਰ ਕਰ ਰਹੇ ਹਾਂ। ਬੁਲਬੁਲ ਦਾ ਬੱਚਾ ਹੀ ਆ, ਤੁਸੀਂ ਦੇਖ ਸਕਦੇ ਹੋ, ਡਾਇਮੰਡ ਪੀਸ ਆ। ਇਦਾਂ ਦੇ ਪੀਸ ਮਹੀਨੇ 'ਚ ਇੱਕ ਅੱਧਾ ਪੀਸ ਹੀ ਇਦਾਂ ਦਾ ਆਪਣੇ ਫਾਰਮ ਤੇ ਆਉਂਦਾਗਾ, ਕਿਉਂਕਿ ਆਪਾਂ ਰੋਜ਼ਾਨਾ ਦੀ ਤਰ੍ਹਾਂ ਆਪਣੇ ਇਸ ਚੈਨਲ ਤੇ ਵੀਡੀਓ ਅਪਲੋਡ ਕਰਦੇ ਹਾਂ, ਪਰ ਬਹੁਤ ਮੁਸ਼ਕਲ ਨਾਲ ਅੱਗਿਓਂ ਚੰਗਾ ਮੁੱਲ ਲਾ ਕੇ ਹੀ ਪਸ਼ੂ ਇਦਾਂ ਦਾ ਮਿਲਦਾਗਾ, ਕਿਉਂਕਿ ਜ਼ਿਆਦਾ ਵੀਰ ਡਿਮਾਂਡ ਕਰਦੇ ਆ ਪਹਿਲਣ ਬੱਸੀ ਚਾਹੀਦੀ ਆਪਾਂ ਨੂੰ ਦੰਦਾਂ 'ਚ, ਤਾਂ ਉਹਨਾਂ ਲਈ ਸੁਨਹਿਰੀ ਮੌਕਾ ਹੋਊਗਾ। ਉਹ ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਇਹ ਬੱਸੀ ਨੂੰ ਖਰੀਦ ਸਕਦੇ ਹੋ। ਇੱਕ ਗੇੜਾ ਹੋਰ ਕਢਾ ਦੇ ਪੁੱਤ, ਤੋਰ ਦੇ ਮਾੜੀ ਜੀ। ਸੋ ਤੁਹਾਨੂੰ ਹਾਈਟ ਲੈਂਥ ਦਾ ਅੰਦਾਜ਼ਾ ਤੁਰਦੀ ਬੱਸੀ ਤੋਂ ਪਤਾ ਲੱਗ ਜਾਂਦਾ, ਕਿਉਂਕਿ ਮੈਂ ਦੂਰ ਤੋਂ ਕੈਮਰਾ ਕਰਨ ਦਾ ਮਕਸਦ ਇਹੀ ਹੁੰਦਾ ਕਿ ਸਾਰੇ ਪਸ਼ੂ ਦੀ ਜੱਜਮੈਂਟ ਆ ਜੇ ਕਿ ਪਸ਼ੂ ਦਾ ਕਿੱਡਾ ਕੁ ਕੱਦ ਕਾਠ ਆ ਤੇ ਕਿੰਨੀ ਕੁ ਲੈਂਥ ਆ ਤੇ ਕਿੰਨੀ ਕੁ ਹਾਈਟ ਆ। ਲੈ ਚੱਲ ਪੁੱਤ, ਲੈ ਚੱਲ। ਸੋ ਬਰੀਡ ਤਾਂ ਤੁਸੀਂ ਦੇਖ ਹੀ ਰਹੇ ਹੋ, ਜਿਹੜੇ ਮੇਰੇ ਫਾਰਮਰ ਵੀਰ ਬਰੀਡ ਤੇ ਕੰਮ ਕਰਦੇ ਤਾਂ ਉਹਨਾਂ ਨੂੰ ਪਤਾ ਹੀ ਆ ਵੀ ਇਹ ਡਾਇਮੰਡ ਪੀਸ ਆ। ਚੰਗਾ ਮੁੱਲ ਲਾ ਕੇ ਹੀ ਪਸ਼ੂ ਇਹ ਅੱਗੋਂ ਖਰੀਦਿਆ ਜਾਂਦਾ, ਤੇ ਚੰਗਾ ਮੁੱਲ ਲਾਉਣ ਵਾਲੀ ਮੇਰੇ ਵੀਰ ਫੋਨ ਲਾਉਣ, ਕਿਉਂਕਿ ਆਪਾਂ ਚੰਗੀ ਪੇਮੈਂਟ ਇਨਵੈਸਟ ਕਰਕੇ ਇਹ ਬੱਚੀ ਖਰੀਦੀ ਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।